ਖਡੂਰ ਸਾਹਿਬ ਇੱਕ ਜੋਗੀ ਸ਼ਿਵਨਾਥ ਰਹਿੰਦਾ ਸੀ। ਲੋਕ ਉਸ ਨੂੰ ਤਪਾ ਕਿਹਾ ਕਰਦੇ ਸਨ। ਉਹ ਜੰਤਰ ਮੰਤਰ ਕਰਦਾ ਤੇ ਲੋਕਾਂ ਵਿੱਚ ਆਪਣੀ ਬਹੁਤ ਹੀ ਵਡਿਆਈ ਕਰਵਾਉਂਦਾ ਸੀ। ਜੰਤਰ ਮੰਤਰ ਦੇ ਪ੍ਰਭਾਵ ਕਰਕੇ ਲੋਕ ਉਸ ਦੀ ਪੂਜਾ ਕਰਦੇ ਸਨ ਤੇ ਉਸ ਦੀ ਹਰ ਗੱਲ ਮੰਨਦੇ ਸਨ। ਖਡੂਰ ਸਾਹਿਬ ਦੇ ਸਾਰੇ ਜੱਟ ਤਪੇ ਦੇ ਸੇਵਕ ਸਨ। ਉਹ ਗੁਰੂ ਜੀ ਦੀ ਸੰਗਤ ਨਹੀਂ ਕਰਦੇ ਸੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਪ੍ਰਤਾਪ ਵੇਖ ਕੇ ਤੇ ਮਹਿਮਾ ਸੁਣ ਕੇ ਤਪਾ ਉਹਨਾਂ ਤੋਂ ਈਰਖਾ ਕਰਦਾ ਸੀ। ਉਹ ਚਾਹੁੰਦਾ ਸੀ ਕਿਵੇਂ ਨਾ ਕਿਵੇਂ ਗੁਰੂ ਜੀ ਇੱਥੋਂ ਕਢਾਏ ਜਾਣ। ਇੱਕ ਸਮੇਂ ਪਰਮਾਤਮਾ ਦਾ ਭਾਣਾ ਇਹੋ ਜਿਹਾ ਵਰਤਿਆ ਕਿ ਮੀਂਹ ਪੈਣੋਂ ਹਟ ਗਿਆ। ਭਾਦੋਂ ਦੇ ਮਹੀਨੇ ਫਸਲ ਸੁੱਕਣ ਲੱਗੀ। ਸਾਰੇ ਪਿੰਡ ਵਾਸੀ ਚਿੰਤਿਤ ਹੋ ਕੇ ਸੋਚਣ ਲੱਗੇ, ਪਰਿਵਾਰਾਂ ਤੇ ਪਸ਼ੂਆਂ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ। ਇਹ ਸੋਚ ਕੇ ਉਹਨਾਂ ਨੇ ਵਿਚਾਰ ਕੀਤੀ ਕਿ ਸਾਡਾ ਗੁਰੂ ਤਪਾ ਬਹੁਤ ਹੀ ਕਰਾਮਾਤ ਕਰਦਾ ਏ। ਸਾਰੇ ਉਸ ਕੋਲ ਜਾ ਕੇ ਵਰਖਾ ਪਵਾਉਣ ਵਾਸਤੇ ਬੇਨਤੀ ਕਰੀਏ। ਇਹ ਸਲਾਹ ਕਰਕੇ ਉਹ ਸਾਰੇ ਉਸ ਦੇ ਕੋਲ ਗਏ। ਮੱਥਾ ਟੇਕ ਕੇ ਕਿਹਾ, ਅਸੀਂ ਤੁਹਾਡੀ ਸ਼ਰਨ ਆਏ ਹਾਂ, ਸਾਡੀ ਬੇਨਤੀ ਪ੍ਰਵਾਨ ਕਰੋ। ਬਹੁਤ ਸਮਾਂ ਹੋ ਗਿਆ, ਮੀਂਹ ਨਹੀਂ ਪਿਆ, ਕਿਰਪਾ ਕਰਕੇ ਮੀਂਹ ਪਵਾਓ। ਤਪਾ ਗੁਰੂ ਜੀ ਨੂੰ ਪਿੰਡੋਂ ਕਢਵਾਉਣ ਦੀ ਵਿਉਂਤ ਬਣਾ ਕੇ ਕਹਿਣ ਲੱਗਾ, ਤੁਹਾਡੇ ਨਗਰ 'ਚ ਬੜਾ ਅਨਰਥ ਹੋ ਰਿਹਾ ਹੈ। ਇੱਕ ਖੱਤਰੀ ਜਿਸ ਦਾ ਪਹਿਲਾਂ ਨਾਮ ਲਹਿਣਾ ਸੀ, ਹੁਣ ਉਸ ਨੂੰ ਅੰਗਦ ਕਹਿੰਦੇ ਹਨ, ਗ੍ਰਸਤੀ ਹੋ ਕੇ ਆਪਣੀ ਪੂਜਾ ਕਰਾ ਰਿਹਾ ਹੈ। ਉਸ ਦੇ ਇੱਥੇ ਰਹਿਣ ਕਰਕੇ, ਵਸਣ ਕਰਕੇ ਮੀਂਹ ਨਹੀਂ ਪੈ ਰਿਹਾ। ਜੇਕਰ ਤੁਸੀਂ ਉਸ ਨੂੰ ਪਿੰਡੋਂ ਕੱਢ ਦੋ ਤਾਂ ਮੀਂਹ ਪੈ ਜਾਵੇਗਾ। ਤਪੇ ਦੀ ਗੱਲ ਸੁਣ ਕੇ ਸਾਰੇ ਗੁਰੂ ਜੀ ਕੋਲ ਆਏ ਤੇ ਕਹਿਣ ਲੱਗੇ ਕਿ ਸਾਨੂੰ ਤਪੇ ਨੇ ਕਿਹਾ ਹੈ ਕਿ ਤੁਹਾਡੇ ਇੱਥੇ ਰਹਿਣ ਕਰਕੇ ਮੀਂਹ ਨਹੀਂ ਪੈ ਰਿਹਾ, ਤੁਸੀਂ ਇੱਥੋਂ ਚਲੇ ਜਾਓ ਤਾਂ ਕਿ ਮੀਂਹ ਪੈ ਜਾਵੇ ਤੇ ਸਾਡਾ ਭਲਾ ਹੋ ਜਾਵੇਗਾ। ਗੁਰੂ ਜੀ ਨੇ ਕਿਹਾ, ਅਸੀਂ ਇੱਥੇ ਬਹੁਤ ਸਮੇਂ ਤੋਂ ਰਹਿੰਦੇ ਹਾਂ, ਅੱਗੇ ਨਿੱਤ ਵਰਖਾ ਹੁੰਦੀ ਰਹੀ ਹੈ। ਜੇ ਹੁਣ ਵਰਖਾ ਨਹੀਂ ਹੋ ਰਹੀ ਤਾਂ ਸਾਡਾ ਕੀ ਕਸੂਰ? ਮਨੁੱਖ ਦੇ ਕਰਮਾਂ ਅਨੁਸਾਰ ਹੀ ਦੁੱਖ ਸੁੱਖ ਮਿਲਦਾ ਹੈ। ਜ਼ਮੀਂਦਾਰਾਂ ਨੇ ਕਿਹਾ, ਅਸੀਂ ਤੁਹਾਡਾ ਗਿਆਨ ਨਹੀਂ ਸੁਣਨਾ ਚਾਹੁੰਦੇ, ਤੁਸੀਂ ਇੱਥੋਂ ਨਿਕਲ ਜਾਓ।
ਨਹੀਂ ਤਾਂ ਅਸੀਂ ਤੁਹਾਨੂੰ ਬਾਹੋਂ ਫੜ ਕੇ ਕੱਢ ਦਿਆਂਗੇ। ਗੁਰੂ ਅੰਗਦ ਦੇਵ ਜੀ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਖਾਂਡ ਜਾਤੇ ਪਿੰਡ ਤਹਿ ਤੇ ਝਿੜੀ ਹੈ, ਸਾਡਾ ਪਲੰਗ ਉੱਥੇ ਲੈ ਚੱਲੋ, ਬਾਕੀ ਦਾ ਸਾਰਾ ਸਮਾਨ ਗੱਡਿਆਂ ਤੇ ਲੱਦ ਕੇ ਲੈ ਚੱਲੋ। ਤਪਾ ਸਾਡੇ ਨਾਲ ਅਕਾਰਨ ਹੀ ਈਰਖਾ ਕਰ ਰਿਹਾ ਹੈ। ਜੇ ਸਾਡੇ ਇੱਥੇ ਰਹਿਣ ਕਰਕੇ ਪਿੰਡ ਦੇ ਲੋਕ ਦੁਖੀ ਹਨ ਤਾਂ ਅਸੀਂ ਇੱਥੋਂ ਚਲੇ ਜਾਂਦੇ ਹਾਂ। ਸਿੱਖਾਂ ਨੇ ਗੁਰੂ ਜੀ ਦਾ ਪਲੰਗ ਚੁੱਕ ਲਿਆ ਤੇ ਸਾਰੇ ਸਿੱਖ ਗੁਰੂ ਜੀ ਦੇ ਨਾਲ ਉੱਥੋਂ ਚਲੇ ਗਏ। ਗੁਰੂ ਜੀ ਦੇ ਉੱਥੇ ਡੇਰਾ ਲਾਉਣ ਕਰਕੇ ਜੰਗਲ ਵਿੱਚ ਮੰਗਲ ਹੋ ਗਿਆ। ਉੱਥੇ ਹੀ ਫਿਰ ਦੀਵਾਨ ਸਜਣ ਲੱਗਾ, ਕੀਰਤਨ ਹੋਣ ਲੱਗਾ। ਦਰਸ਼ਨਾਂ ਨੂੰ ਬਹੁਤ ਸੰਗਤਾਂ ਆਉਣ ਲੱਗੀਆਂ। ਬਾਬਾ ਬੁੱਢਾ ਜੀ ਨੇ ਕਿਹਾ, ਆਪ ਜੀ ਸਾਰਿਆਂ ਨੂੰ ਖਿਮਾ ਕਰਨ ਵਾਲੇ ਹੋ। ਤਪਾ ਆਪ ਜੀ ਨਾਲ ਅਕਾਰਨ ਹੀ ਈਰਖਾ ਕਰਦਾ ਹੈ। ਮੱਤ ਹੀਣਿਆਂ ਨੇ ਆਪ ਜੀ ਦੀ ਨਿਰਾਦਰੀ ਕੀਤੀ ਹੈ। ਇਸ ਦਾ ਫਲ ਤਪਾ ਛੇਤੀ ਹੀ ਭੋਗੇਗਾ। ਆਪ ਸਮਰੱਥ ਹੋ, ਜੋ ਚਾਹੋ ਉਹ ਕਰ ਸਕਦੇ ਹੋ। ਆਪ ਜੀ ਆਪਣਾ ਪ੍ਰਤਾਪ ਕਿਸੇ ਨੂੰ ਨਹੀਂ ਦਿਖਾਉਂਦੇ। ਜਿਵੇਂ ਆਪ ਜੀ ਦਾ ਸੁਭਾਅ ਹੈ ਉਹ ਠੀਕ ਹੈ। ਗੁਰੂ ਜੀ ਨੇ ਉੱਥੋਂ ਜਾਣ ਤੇ ਦੋ ਕੁ ਦਿਨਾਂ ਬਾਅਦ ਹੀ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਤੋਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਵਾਸਤੇ ਖਡੂਰ ਸਾਹਿਬ ਤੋਂ ਆਏ। ਉਹਨਾਂ ਨੂੰ ਜਦੋਂ ਉੱਥੇ ਗੁਰੂ ਜੀ ਦੇ ਦਰਸ਼ਨ ਨਾ ਹੋਏ ਤਾਂ ਕੋਈ ਸਿੱਖ ਨਾ ਮਿਲਿਆ, ਤਾਂ ਉਹਨਾਂ ਨੇ ਉੱਥੇ ਲੋਕਾਂ ਨੂੰ ਪੁੱਛਿਆ, ਗੁਰੂ ਜੀ ਤੇ ਸਾਰੇ ਸਿੱਖ ਕਿੱਧਰ ਗਏ ਹਨ? ਪਾਪੀ ਤਪੇ ਨੇ ਗੁਰੂ ਜੀ ਨਾਲ ਦੁਸ਼ਟਤਾ ਕੀਤੀ ਹੈ। ਉਸਨੇ ਲੋਕਾਂ ਨੂੰ ਕਿਹਾ ਕਿ ਉਹ ਮੀਂਹ ਪਾਵੇਗਾ ਜਦੋਂ ਗੁਰੂ ਅੰਗਦ ਦੇਵ ਜੀ ਇੱਥੋਂ ਨਿਕਲ ਜਾਣਗੇ। ਤਪੇ ਤੋਂ ਇਸ ਤਰ੍ਹਾਂ ਸੁਣ ਕੇ ਮੂਰਖ ਜ਼ਮੀਂਦਾਰ ਨੇ ਆ ਕੇ ਗੁਰੂ ਜੀ ਨੂੰ ਕਿਹਾ ਕਿ ਤੁਹਾਡੇ ਇੱਥੇ ਰਹਿਣ ਕਰਕੇ ਮੀਂਹ ਨਹੀਂ ਪੈ ਰਿਹਾ, ਤੁਸੀਂ ਇੱਥੇ ਨਿਕਲ ਜਾਓ। ਇਸ ਕਰਕੇ ਗੁਰੂ ਜੀ ਇੱਥੋਂ ਚਲੇ ਗਏ। ਮੀਂਹ ਫਿਰ ਵੀ ਨਾ ਪਿਆ। ਗੁਰੂ ਅਮਰਦਾਸ ਜੀ ਨੇ ਸੋਚਿਆ, ਗੁਰੂ ਜੀ ਨਾਲ ਤਪੇ ਨੇ ਅਕਾਰਨ ਵੈਰ ਕੀਤਾ ਹੈ, ਸਾਥੋਂ ਗੁਰੂ ਜੀ ਦੀ ਨਿਰਾਦਰੀ ਸਹੀ ਨਹੀਂ ਜਾਂਦੀ। ਪੰਚਾਇਤ ਪਾਸ ਜਾ ਕੇ ਕਿਹਾ, ਤੁਹਾਡਾ ਗੁਰੂ ਜੀ ਨੂੰ ਇੱਥੋਂ ਕੱਢ ਕੇ ਕੰਮ ਪੂਰਾ ਹੋ ਗਿਆ ਕਿ ਨਹੀਂ, ਮੀਂਹ ਪਿਆ ਕਿ ਨਹੀਂ? ਤੇ ਜ਼ਮੀਂਦਾਰ ਨੇ ਆਖਿਆ, ਨਹੀਂ, ਹਜੇ ਵੀ ਮੀਂਹ ਨਹੀਂ ਪਿਆ। ਉਹਨਾਂ ਨੇ ਕਿਹਾ ਕਿ ਅਸੀਂ ਦੁਖੀ ਹੋ ਗਏ ਹਾਂ, ਅਸੀਂ ਤਪੇ ਦੇ ਕਹਿਣ ਤੇ ਹੀ ਗੁਰੂ ਜੀ ਨੂੰ ਇੱਥੋਂ ਕੱਢਿਆ ਹੈ, ਕਿਉਂਕਿ ਤਪੇ ਨੇ ਕਿਹਾ ਕਿ ਗੁਰੂ ਜੀ ਦੇ ਇੱਥੇ ਰਹਿਣ ਕਰਕੇ ਮੀਂਹ ਨਹੀਂ ਪੈ ਰਿਹਾ ਤੇ ਇਸ ਕਰਕੇ ਅਸੀਂ ਸਭ ਨੇ ਗੁਰੂ ਜੀ ਨੂੰ ਇੱਥੋਂ ਕੱਢ ਦਿੱਤਾ ਹੈ। ਤੇ ਗੁਰੂ ਅਮਰਦਾਸ ਜੀ ਨੇ ਕਿਹਾ, ਤਪੇ ਨੂੰ ਆਖੋ ਹੁਣ ਮੀਂਹ ਪਵਾਵੇ। ਸਾਰਿਆਂ ਨੇ ਤਪੇ ਕੋਲ ਜਾ ਕੇ ਕਿਹਾ, ਤਪਾ ਜੀ, ਅਸੀਂ ਤੁਹਾਡੇ ਆਖੇ ਲੱਗ ਕੇ ਗੁਰੂ ਜੀ ਨੂੰ ਇੱਥੋਂ ਕੱਢ ਦਿੱਤਾ ਹੈ, ਮੀਂਹ ਫਿਰ ਵੀ ਨਹੀਂ ਪਿਆ। ਤਪੇ ਨੇ ਗੁੱਸੇ ਨਾਲ ਕਿਹਾ, ਮੇਰੀ ਮੁੱਠੀ ਵਿੱਚ ਮੀਂਹ ਨਹੀਂ ਰੱਖਿਆ, ਜੰਤਰ ਮੰਤਰ ਕਰਕੇ ਤੁਹਾਡੇ ਵਾਸਤੇ ਮੀਂਹ ਪਵਾ ਦਿਆਂਗਾ। ਉਹਨਾਂ ਨੇ ਉਸੇ ਤਰ੍ਹਾਂ ਜਾ ਕੇ ਗੁਰੂ ਅਮਰਦਾਸ ਜੀ ਨੂੰ ਗੱਲ ਆਖ ਦਿੱਤੀ। ਗੁਰੂ ਅਮਰਦਾਸ ਜੀ ਨੇ ਕਿਹਾ, ਮੀਂਹ ਤਾਂ ਅਸੀਂ ਪਵਾ ਦਿਆਂਗੇ, ਪਰ ਸਾਡੀ ਇੱਕ ਗੱਲ ਮੰਨਣੀ ਪਵੇਗੀ। ਸੂਰਜ ਹੁੰਦੇ ਹੁੰਦੇ ਤਪੇ ਨੂੰ ਜਿਸ ਪੈਲੀ ਵਿੱਚ ਲੈ ਕੇ ਜਾਵੋਗੇ, ਉਸੇ ਪੈਲੀ 'ਚ ਮੀਂਹ ਪੈ ਜਾਵੇਗਾ। ਜਦੋਂ ਤਪਾ ਡੇਰੇ ਤੋਂ ਬਾਹਰ ਨਿਕਲੇਗਾ, ਉਦੋਂ ਹੀ ਬੱਦਲ ਹੋ ਜਾਣਗੇ। ਜਦੋਂ ਖੇਤਾਂ ਵਿੱਚ ਜਾਵੇਗਾ, ਉਦੋਂ ਮੀਂਹ ਪੈ ਜਾਵੇਗਾ। ਇਹ ਸੁਣ ਕੇ ਸਾਰੇ ਖੁਸ਼ ਹੋ ਗਏ ਤੇ ਕਹਿਣ ਲੱਗੇ, ਹੁਣੇ ਪਰਤਾਵਾ ਕਰ ਲੈਨੇ ਆ। ਸਾਰਿਆਂ ਨੇ ਤਪੇ ਦੇ ਘਰ ਜਾ ਕੇ ਕਿਹਾ, ਤਪਾ ਜੀ, ਮੀਂਹ ਨਹੀਂ ਪਿਆ, ਹੁਣ ਆਪ ਜੀ ਕਿਰਪਾ ਕਰਕੇ ਸਾਡੇ ਖੇਤਾਂ ਵਿੱਚ ਜਾ ਕੇ ਚਰਨ ਪਾਓ। ਆਪ ਜੀ ਦੀ ਕਿਰਪਾ ਕਰਕੇ ਹੀ ਸਾਡੇ ਖੇਤਾਂ ਵਿੱਚ ਮੀਂਹ ਪਵੇਗਾ। ਕੀ ਪਤਾ ਤੁਹਾਡੇ ਜਾਣ ਨਾਲ ਮੀਂਹ ਪੈ ਜਾਵੇ ਤੇ ਸਾਡੀ ਮਨੋਕਾਮਨਾ ਪੂਰੀ ਹੋ ਜਾਵੇ। ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਘਰੋਂ ਨਿਕਲ ਕੇ ਖੇਤਾਂ ਵਿੱਚ ਚੱਲੋ, ਅਸੀਂ ਸਾਰੇ ਆਪ ਜੀ ਦੇ ਨਾਲ ਹਾਂ। ਇਸੇ ਤਰ੍ਹਾਂ ਸਭ ਤਪੇ ਨੂੰ ਵਡਿਆ ਕੇ ਬਾਹਰ ਲੈ ਆਉਂਦੇ ਨੇ ਤੇ ਬੱਦਲ ਹੋ ਗਿਆ। ਸਾਰਿਆਂ ਦੇ ਮਨ 'ਚ ਵਿਸ਼ਵਾਸ ਹੋ ਗਿਆ ਕਿ ਗੁਰੂ ਜੀ ਨੇ ਸਹੀ ਕਿਹਾ ਸੀ ਕਿ ਇਸ ਦੇ ਘਰੋਂ ਬਾਹਰ ਨਿਕਲਣ ਨਾਲ ਬੱਦਲ ਹੋ ਜਾਵੇਗਾ। ਤੇ ਜਦੋਂ ਪੈਲੀ 'ਚ ਗਏ ਤਾਂ ਮੀਂਹ ਪੈਣ ਲੱਗ ਗਿਆ। ਜਿਸ ਜਿਸ ਦੀ ਪੈਲੀ 'ਚ ਤਪੇ ਨੂੰ ਲਿਜਾਇਆ ਗਿਆ, ਉਸ ਪੈਲੀ 'ਚ ਮੀਂਹ ਪੈ ਗਿਆ। ਇਸ ਤਰ੍ਹਾਂ ਸਾਰੇ ਹੀ ਤਪੇ ਨੂੰ ਆਪਣੇ ਆਪਣੇ ਖੇਤਾਂ ਵੱਲ ਖਿੱਚਣ ਲੱਗੇ। ਇਸੇ ਤਰ੍ਹਾਂ ਖਿੱਚਾ ਧੂਈ 'ਚ ਉਹ ਵਿਆਕੁਲ ਹੋ ਗਿਆ ਤੇ ਜੱਟਾਂ ਨੂੰ ਗਾਲਾਂ ਕੱਢਣ ਲੱਗ ਪਿਆ। ਉਸ ਦੀ ਕਿਸੇ ਨੇ ਇੱਕ ਨਾ ਸੁਣੀ। ਉਹ ਬੇਹਾਲ ਹੋ ਕੇ ਤੁਰਨ ਤੋਂ, ਬੋਲਣ ਤੋਂ ਵੀ ਰਹਿ ਗਿਆ। ਉਦੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ, ਜਿੱਥੇ ਜਿੱਥੇ ਇਸ ਦੀ ਹੱਡੀ ਤੇ ਮਾਸ ਦੀ ਬੋਟੀ ਲੈ ਕੇ ਜਾਵੋਗੇ, ਉੱਥੇ ਮੀਂਹ ਪੈ ਜਾਵੇਗਾ। ਆਪ ਜੀ ਦੀ ਇਹ ਗੱਲ ਸੁਣ ਕੇ ਉਸ ਨੂੰ ਘਸੀਟ ਕੇ ਲੈ ਜਾਣਾ ਸ਼ੁਰੂ ਕਰ ਦਿੱਤਾ ਗਿਆ, ਜਿਸ ਕਰਕੇ ਖਿੱਚਾ ਧੂਈ 'ਚ ਉਹ ਮਰ ਗਿਆ। ਉਸ ਦੀਆਂ ਲੱਤਾਂ ਬਾਹਾਂ ਤੋੜ ਕੇ ਲੋਕਾਂ ਨੇ ਆਪਣੇ ਆਪਣੇ ਖੇਤਾਂ ਵਿੱਚ ਸੁੱਟ ਦਿੱਤੀਆਂ ਤੇ ਉੱਥੇ ਉੱਥੇ ਮੀਂਹ ਪੈ ਗਿਆ।
ਸਾਰਿਆਂ ਨੇ ਜਾਣਿਆ ਕਿ ਤਪਾ ਪਖੰਡੀ ਸੀ, ਇਸ ਨੇ ਈਰਖਾ ਕਰਕੇ ਗੁਰੂ ਜੀ ਨੂੰ ਕਢਵਾ ਦਿੱਤਾ ਹੈ। ਗੁਰੂ ਜੀ ਦੇ ਸੇਵਕ ਨੇ ਮੀਂਹ ਪਵਾ ਦਿੱਤਾ ਹੈ। ਸਵੇਰੇ ਜਾ ਕੇ ਗੁਰੂ ਜੀ ਤੋਂ ਖਿਮਾ ਮੰਗਦੇ ਹਾਂ ਤੇ ਉਹਨਾਂ ਨੂੰ ਵਾਪਸ ਲੈ ਕੇ ਆਉਂਦੇ ਹਾਂ। ਸ਼੍ਰੀ ਗੁਰੂ ਅਮਰਦਾਸ ਜੀ ਖਡੂਰ ਸਾਹਿਬ ਕੌਤਕ ਕਰਕੇ ਪਿੰਡ ਖਾਨ ਰਜਾਤੇ ਗਏ, ਜਿਸ ਦਾ ਨਾਮ ਹੁਣ ਪਿੰਡ ਛਾਪੜੀ ਸਾਹਿਬ ਹੈ, ਤੇ ਗੁਰੂ ਜੀ ਨੂੰ ਬੜੇ ਪ੍ਰੇਮ ਦੇ ਨਾਲ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਆਪ ਜੀ ਵੱਲ ਪਿੱਛਾ ਕਰ ਲਿਆ। ਗੁਰੂ ਜੀ ਨੇ ਜਾਣ ਲਿਆ ਕਿ ਇਹਨਾਂ ਨੇ ਸ਼ਕਤੀ ਦਿਖਾਈ ਹੈ। ਇਹ ਗੱਲ ਗੁਰੂ ਜੀ ਨੂੰ ਚੰਗੀ ਨਹੀਂ ਲੱਗੀ। ਅੰਤਰਯਾਮੀ ਗੁਰੂ ਜੀ ਪਿੱਠ ਦੇ ਕੇ ਬੈਠੇ ਰਹੇ। ਗੁਰੂ ਅਮਰਦਾਸ ਜੀ ਨੇ ਦੂਜੇ ਪਾਸੇ ਹੋ ਕੇ ਮੱਥਾ ਟੇਕਿਆ। ਗੁਰੂ ਜੀ ਤੀਜੇ ਪਾਸੇ ਵੱਲ ਹੋ ਗਏ। ਗੁਰੂ ਅਮਰਦਾਸ ਜੀ ਤੀਜੇ ਪਾਸੇ ਵੱਲ ਹੋਏ ਤਾਂ ਗੁਰੂ ਅੰਗਦ ਦੇਵ ਜੀ ਚੌਥੇ ਪਾਸੇ ਵੱਲ ਹੋ ਗਏ। ਉਹਨਾਂ ਨੇ ਚੌਥੇ ਪਾਸੇ ਵੱਲ ਮੂੰਹ ਕਰ ਲਿਆ। ਫਿਰ ਗੁਰੂ ਅਮਰਦਾਸ ਜੀ ਸਾਹਮਣੇ ਉਹਨਾਂ ਦੇ ਬੇਨਤੀ ਕੀਤੀ ਕਿ ਹੇ ਪ੍ਰਭੂ ਸਵਰੂਪ ਗੁਰੂ ਜੀ, ਮੈਨੂੰ ਮਾਫ ਕਰ ਦੇਣਾ, ਅੱਗੇ ਤੋਂ ਸ਼੍ਰੇਸ਼ਠ ਮਾਰਗ ਦੱਸੋ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹਾ, ਤੁਸੀਂ ਮੀਂਹ ਪਵਾ ਕੇ ਤਪੇ ਨੂੰ ਮਰਵਾ ਕੇ ਆਪਣੇ ਆਪ ਨੂੰ ਵੱਡਾ ਅਖਵਾਇਆ ਹੈ। ਗੁਰੂ ਸਦਾ ਹੀ ਨੀਵਾਂ ਹੈ, ਇਸ ਵਿੱਚ ਜਮਾਂ ਹੀ ਅਹੰਕਾਰ ਨਹੀਂ ਹੈ। ਉਹ ਤਪਾ ਗਲਤੀ ਕਰਦਾ ਸੀ, ਪਾਪ ਕਰਦਾ ਸੀ, ਉਸ ਦਾ ਫਲ ਉਸ ਨੇ ਨਰਕਾਂ ਵਿੱਚ ਭੋਗਣਾ ਸੀ। ਤੁਸੀਂ ਇਹ ਸਭ ਕਿਉਂ ਕੀਤਾ? ਇਹ ਬਚਨ ਸੁਣ ਕੇ ਗੁਰੂ ਅਮਰਦਾਸ ਜੀ ਨੇ ਆਪਣੀ ਭੁੱਲ ਲਈ ਮਾਫੀ ਮੰਗੀ। ਗੁਰੂ ਜੀ ਨੇ ਨਿਰੰਕਾਰ ਦੇ ਭਾਣੇ 'ਚ ਪ੍ਰਸੰਨ ਰਹਿਣ ਦੀ ਆਗਿਆ ਕੀਤੀ। ਮੀਂਹ ਪੈਣ ਤੇ ਖਡੂਰ ਸਾਹਿਬ ਦੇ ਜ਼ਮੀਂਦਾਰ ਬਹੁਤ ਖੁਸ਼ ਹੋਏ ਅਤੇ ਆਖਣ ਲੱਗੇ ਕਿ ਸਾਡੇ ਕੋਲ ਬਹੁਤ ਹੀ ਵੱਡੀ ਗਲਤੀ ਹੋ ਗਈ ਹੈ। ਅਸੀਂ ਗੁਰੂ ਜੀ ਦੀ ਮਹਿਮਾ ਨਹੀਂ ਜਾਣੀ, ਜਿਨ੍ਹਾਂ ਦੇ ਸੇਵਕਾਂ ਦੇ ਕਹਿਣ ਤੇ ਭਾਰੀ ਮੀਂਹ ਪਿਆ ਹੈ। ਫਿਰ ਗੁਰੂ ਜੀ ਤਾਂ ਆਪ ਸ਼ਕਤੀ ਦੇ ਮਾਲਕ ਹੋਣਗੇ। ਸਾਰੇ ਇਕੱਠੇ ਹੋ ਕੇ ਉਹਨਾਂ ਪਾਸ ਜਾ ਕੇ ਆਪਣੀ ਭੁੱਲ ਬਖਸ਼ਾ ਲਈਏ, ਆਪਣੀ ਗਲਤੀ ਨੂੰ ਬਖਸ਼ਾ ਲਈਏ। ਬਹੁਤ ਸਾਰੀਆਂ ਭੇਟਾਂ ਲੈ ਕੇ ਉਹ ਗੁਰੂ ਜੀ ਦੇ ਕੋਲ ਮੱਥਾ ਟੇਕਣ ਗਏ ਅਤੇ ਬੇਨਤੀ ਕੀਤੀ, ਅਸੀਂ ਆਪ ਜੀ ਦਾ ਭੇਤ ਨਹੀਂ ਪਾਇਆ, ਸਾਨੂੰ ਤਪੇ ਨੇ ਭੁਲਾ ਦਿੱਤਾ। ਉਸ ਨਿੰਦਕ ਪਾਪੀ ਨੇ ਆਪਣੀ ਕਰਨੀ ਦਾ ਫਲ ਛੇਤੀ ਪਾ ਲਿਆ। ਅਸੀਂ ਸਾਰੇ ਆਪ ਜੀ ਦੇ ਸ਼ਰਨੀ ਆਏ ਹਾਂ, ਸਾਡੀ ਭੁੱਲ ਬਖਸ਼ਾ ਦਿਓ। ਗੁਰੂ ਜੀ ਨੇ ਕਿਹਾ, ਅਸੀਂ ਕਿਸੇ ਨਾਲ ਵੈਰ ਨਹੀਂ ਰੱਖਦੇ।
ਜਿਹੋ ਜਿਹਾ ਕੋਈ ਕਰਮ ਕਰਦਾ ਹੈ, ਉਹੋ ਜਿਹਾ ਫਲ ਭੋਗਦਾ ਹੈ। ਤੁਹਾਡੇ ਕਹੇ ਅਸੀਂ ਖਡੂਰ ਸਾਹਿਬ ਛੱਡ ਦਿੱਤਾ, ਕਿਉਂਕਿ ਸਾਡੇ ਇੱਥੇ ਰਹਿਣ ਕਰਕੇ ਕਿਸੇ ਨੂੰ ਦੁੱਖ ਨਾ ਹੋਵੇ। ਅਸੀਂ ਜਿੱਥੇ ਬੈਠੇ ਹਾਂ ਉੱਥੇ ਹੀ ਖੁਸ਼ ਹਾਂ। ਉਦੋਂ ਜ਼ਮੀਂਦਾਰਾਂ ਨੇ ਗੁਰੂ ਜੀ ਦੇ ਚਰਨ ਫੜ ਲਏ ਤੇ ਕਹਿਣ ਲੱਗੇ, ਸਾਨੂੰ ਬਖਸ਼ ਦਿਓ, ਅਸੀਂ ਆਪ ਜੀ ਦੀ ਸ਼ਰਨ ਆਏ ਹਾਂ, ਆਪ ਜੀ ਖਡੂਰ ਸਾਹਿਬ ਵਾਪਸ ਚੱਲੋ। ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ sakhi ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।